23 ਸਾਲਾਂ ਦੀ ਕੁੜੀ ਨੂੰ ਹੋਇਆ ਬੁੱਢੇ ਨਾਲ ਪਿਆਰ। 80 ਸਾਲਾ ਬਜ਼ੁਰਗ ਪਿੱਛੇ ਹੋਈ ਕੁੜੀ ਦੀਵਾਨੀ। ਕੁੜੀ ਨੇ ਕੀਤਾ ਅਜਿਹਾ ਕੰਮ, ਨਿਕਲੀ ਪੈਰਾਂ ਹੇਠੋਂ ਜ਼ਮੀਨ। ਇੱਕ 23 ਸਾਲਾਂ ਦੀ ਕੁੜੀ ਨੂੰ ਇੱਕ ਬਜ਼ੁਰਗ ਦੇ ਨਾਲ ਪਿਆਰ ਹੋ ਜਾਂਦਾ ਹੈ। ਬਜ਼ੁਰਗ ਦੀ ਉਮਰ ਵੀ 80 ਸਾਲ ਦੀ ਹੁੰਦੀ ਹੈ। ਕੁੜੀ ਇਸ ਤਰੀਕੇ ਦੇ ਨਾਲ ਉਸ ਬਜ਼ੁਰਗ ਦੇ ਪਿੱਛੇ ਦੀਵਾਨੀ ਹੋ ਜਾਂਦੀ ਹੈ ਕਿ ਅਜਿਹਾ ਕਦਮ ਚੁੱਕ ਲਿਆ ਜਾਂਦਾ ਹੈ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਕੁੜੀ ਦੇ ਪਰਿਵਾਰ ਵਾਲਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਹ ਜੋ ਕੁੜੀ ਹੈ ਬਿਰਧ ਆਸ਼ਰਮ ਦੇ ਵਿੱਚ ਜਾਇਆ ਕਰਦੀ ਸੀ। ਉੱਥੇ ਇੱਕ ਬਜ਼ੁਰਗ ਰਹਿੰਦਾ ਸੀ, 80 ਸਾਲਾਂ ਉਸ ਦੀ ਉਮਰ ਸੀ, ਜਿਸ ਦੇ ਨਾਲ ਇਸ ਕੁੜੀ ਨੂੰ ਪਿਆਰ ਹੋ ਜਾਂਦਾ ਹੈ। ਪਿਆਰ ਦੇ ਵਿੱਚ ਪਾਗਲ ਇਹ ਕੁੜੀ ਆਪਣੇ ਪਰਿਵਾਰ ਦੇ ਅੱਗੇ ਗੱਲ ਰੱਖਦੀ ਹੈ ਕਿ ਮੈਂ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਪਰਿਵਾਰ ਦੇ ਵੱਲੋਂ ਰੋਕਿਆ ਜਾਂਦਾ ਹੈ, ਪਰ ਇਸ ਕੁੜੀ ਦੇ ਵੱਲੋਂ ਅਖੀਰ ਦੇ ਵਿੱਚ ਉਹੀ ਕੀਤਾ ਜਾਂਦਾ ਹੈ ਜੋ ਇਸ ਦੇ ਦਿਲ ਦੇ ਵਿੱਚ ਆਉਂਦਾ ਹੈ। ਸੋ ਇਸ ਕੁੜੀ ਨੇ ਅਜਿਹਾ ਕੀ ਕੀਤਾ, ਆਓ ਜਾਣਦੇ ਹਾਂ ਇਸ ਪੂਰੀ ਖਬਰ ਦੇ ਵਿੱਚ। ਚੀਨ ਦੇ ਵਿੱਚ ਇੱਕ ਬਿਰਧ ਆਸ਼ਰਮ 'ਚ ਕੰਮ ਕਰਨ ਵਾਲੀ ਇੱਕ ਲੜਕੀ ਨੂੰ ਉੱਥੇ ਰਹਿਣ ਵਾਲੇ 80 ਸਾਲ ਦੇ ਬਜ਼ੁਰਗ ਦੇ ਨਾਲ ਪਿਆਰ ਹੋ ਗਿਆ। ਉਸਨੇ ਹੁਣ 80 ਸਾਲਾ ਸ਼ਖਸ ਦੇ ਨਾਲ ਵਿਆਹ ਕਰਵਾ ਲਿਆ। ਓਡੀਟੀ ਸੈਂਟਰਲ ਨਾਮ ਦੀ ਇੱਕ ਵੈਬਸਾਈਟ ਨੇ ਇਸ ਬਹੁਤ ਹੀ ਅਜੀਬ ਮਾਮਲੇ ਬਾਰੇ ਦੱਸਿਆ। ਵੈਬਸਾਈਟ ਦੀ ਰਿਪੋਰਟ ਦੇ ਮੁਤਾਬਕ ਚੀਨ ਦੇ ਵਿੱਚ ਇੱਕ ਬਿਰਧ ਆਸ਼ਰਮ 'ਚ ਕੰਮ ਕਰਨ ਵਾਲੀ ਲੜਕੀ ਨੂੰ ਉੱਥੇ ਰਹਿਣ ਵਾਲੇ 80 ਸਾਲਾਂ ਦੇ ਬਜ਼ੁਰਗ ਨਾਲ ਪਿਆਰ ਹੋ ਗਿਆ। ਇੱਥੋਂ ਤੱਕ ਕਿ ਉਸਨੇ ਆਪਣੇ ਪਰਿਵਾਰ ਦੀ ਮਰਜ਼ੀ ਦੇ ਖਿਲਾਫ ਉਸ ਦੇ ਨਾਲ ਵਿਆਹ ਕਰ ਲਿਆ। ਉਸ ਦੀਆਂ ਕੁਝ ਤਸਵੀਰਾਂ ਵੀ ਸ਼ੇਅਰ ਕੀਤੀਆਂ ਗਈਆਂ ਨੇ, ਜਿਸ 'ਚ ਲੜਕੀ ਆਪਣੇ ਦਾਦਾ ਜੀ ਦੀ ਉਮਰ ਦੇ ਵਿਅਕਤੀ ਦੇ ਨਾਲ ਬੇਹੱਦ ਰੋਮਾਂਟਿਕ ਪੋਜ਼ ਦੇ ਰਹੀ ਹੈ। ਇਹ ਮਾਮਲਾ ਚੀਨ ਦੇ ਹੁਬਈ ਸੂਬੇ ਦਾ। ਓਡੀਟੀ ਸੈਂਟਰਲ ਦੀ ਰਿਪੋਰਟ ਦੇ ਮੁਤਾਬਕ ਇੱਕ 23 ਸਾਲਾਂ ਦੀ ਲੜਕੀ ਜੋ ਇੱਕ ਬਿਰਧ ਆਸ਼ਰਮ ਦੇ ਵਿੱਚ ਕੰਮ ਕਰਦੀ ਸੀ, ਉੱਥੇ ਇੱਕ ਸ਼ਖਸ ਦੇ ਨਾਲ ਰੋਜ਼ ਉਸ ਦੀ ਮੁਲਾਕਾਤ ਹੁੰਦੀ ਸੀ ਜਿਸ ਦੀ ਉਮਰ 80 ਸਾਲ ਸੀ, ਤਾਂ ਉਸ ਦੇ ਨਾਲ ਉਸ ਨੂੰ ਪਿਆਰ ਹੋ ਜਾਂਦਾ। ਦੋਵਾਂ ਵਿਚਾਲੇ ਕਈ ਗੱਲਾਂ ਸਾਂਝੀਆਂ ਹੋਈਆਂ ਨੇ, ਇਸ ਲਈ ਉਹ ਚੰਗੇ ਦੋਸਤ ਬਣ ਜਾਂਦੇ ਨੇ। ਹੌਲੀ-ਹੌਲੀ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਗਈ ਅਤੇ ਉਹਨਾਂ ਨੇ ਵਿਆਹ ਕਰਨ ਦਾ ਫੈਸਲਾ ਕੀਤਾ। ਲੜਕੀ ਨੂੰ ਬਜ਼ੁਰਗ ਦੀ ਸਿਆਣਪ, ਸਥਿਰਤਾ ਅਤੇ ਪਰਿਪੱਕ ਵਿਹਾਰ ਪਸੰਦ ਸੀ, ਜਦ ਕਿ ਉਸ ਨੂੰ ਲੜਕੀ ਦੀ ਜਵਾਨੀ ਤੇ ਦਿਆਲੁਤਾ ਪਸੰਦ ਸੀ। ਤਾਂ ਜਦੋਂ ਲੜਕੀ ਨੇ ਆਪਣੇ ਦਾਦਾ ਜੀ ਦੀ ਉਮਰ ਦੇ ਵਿਅਕਤੀ ਨਾਲ ਵਿਆਹ ਕਰਨ ਦਾ ਮਾਮਲਾ ਸਾਹਮਣੇ ਲਿਆਂਦਾ ਤਾਂ ਮਾਪੇ ਹੈਰਾਨ ਰਹਿ ਗਏ। ਉਹਨਾਂ ਨੇ ਇਸ ਦਾ ਵਿਰੋਧ ਕੀਤਾ, ਪਰ ਇਹ ਵੱਖਰੀ ਗੱਲ ਹੈ ਕਿ ਲੜਕੀ ਤੇ ਇਸ ਦਾ ਕੋਈ ਅਸਰ ਨਹੀਂ ਹੋਇਆ। ਉਸਨੇ ਆਪਣੇ ਪਰਿਵਾਰ ਦੇ ਨਾਲੋਂ ਨਾਤਾ ਤੋੜ ਲਿਆ ਅਤੇ ਆਖਰਕਾਰ ਲੜਕੀ ਨੇ ਆਪਣੀ ਉਮਰ ਤੋਂ ਲਗਭਗ 4 ਗੁਣਾ ਇੱਕ ਵਿਅਕਤੀ ਦੇ ਨਾਲ ਵਿਆਹ ਕਰਵਾ ਲਿਆ। ਵਿਆਹ ਬੇਹੱਦ ਹੀ ਸਾਦੇ ਢੰਗ ਦੇ ਨਾਲ ਹੋਇਆ ਸੀ, ਪਰ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਨਹੀਂ ਆਇਆ ਇਸ ਵਿਆਹ 'ਚ। ਇਹਨਾਂ ਦੋਵਾਂ ਦੇ ਨਾਂ ਦਾ ਖੁਲਾਸਾ ਨਹੀਂ ਹੋਇਆ, ਪਰ ਇਸ ਜੋੜੇ ਦੀਆਂ ਤਸਵੀਰਾਂ ਚੀਨੀ ਸੋਸ਼ਲ ਮੀਡੀਆ ਤੇ ਜੰਗਲ ਦੀ ਅੱਗ ਵਾਂਗ ਫੈਲ ਗਈਆਂ ਨੇ। ਹਰ ਕੋਈ ਵਿਆਹ ਅਤੇ ਉਮਰ ਦੇ ਅੰਤਰ ਦੀ ਗੱਲ ਕਰ ਰਿਹਾ। ਇਸ ਜੋੜੇ ਦਾ ਕਹਿਣਾ ਹੈ ਕਿ ਜਦੋਂ ਤੱਕ ਉਹ ਜ਼ਿੰਦਾ ਨੇ, ਉਹਨਾਂ ਦਾ ਪਿਆਰ ਹਮੇਸ਼ਾ ਬਣਿਆ ਰਹੇਗਾ। ਸੋ ਇਸ ਜੋੜੇ ਦੇ ਬਾਰੇ ਤੁਹਾਡੀ ਕੀ ਰਾਏ ਹੈ, ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ।